ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਸੁਖਜਿੰਦਰ ਸਿੰਘ ਕੌਣੀ ਦੀ ਰਹਿਨੁਮਾਈ ਹੇਠ ਰਾਜਨੀਤੀ ਤੋਂ ਉੱਪਰ ਉੱਠ ਕੇ ਭਾਈ ਘਨਈਆ ਸੇਵਾ ਸੁਸਾਇਟੀ ਅਤੇ ਆਸ਼ੀਰਵਾਦ ਮਲਟੀ ਸਪੈਸ਼ਲਿਟੀ ਹਸਪਤਾਲ ਦੇ ਸਹਿਯੋਗ ਦੇ ਨਾਲ ਪਿੰਡ ਮਧੀਰ ਵਿਖੇ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਮਰੀਜ਼ਾਂ ਦੀ ਮੁਫਤ ਜਾਂਚ ਮਾਹਰ ਡਾਕਟਰਾਂ ਵੱਲੋਂ ਕੀਤੀ ਗਈ ਤੇ ਉਹਨਾਂ ਨੂੰ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ।
ਅੱਜ ਪਿੰਡ ਮਧੀਰ ਵਿਖੇ ਭਾਈ ਘਨਈਆ ਸੇਵਾ ਸੁਸਾਇਟੀ ਵੱਲੋਂ ਅਸੀਂ ਮੈਡੀਕਲ ਕੈਂਪ ਜਿਹੜਾ ਉਹ ਲਗਾਇਆ ਹੈ, ਜਿਹਦੇ ਵਿੱਚ ਲੋੜਵੰਦ ਜਿਹੜੇ ਮਰੀਜ਼ਾਂ ਦਾ ਚੈੱਕਅਪ ਕੀਤਾ ਜਾਣਾ, ਫ੍ਰੀ ਚੈੱਕਅਪ ਹੈ। ਔਰ ਜਿੰਨੇ ਵੀ ਲੋੜਵੰਦ ਮਰੀਜ਼ ਹੈ, ਜਿਨ੍ਹਾਂ ਨੂੰ ਵੀ ਜਿੰਨੀ ਵੀ ਦਵਾਈ ਦੀ ਲੋੜ ਹੋਊਗੀ, ਉਹ ਬਿਲਕੁਲ ਮੁਫਤ ਦਵਾਈ ਵੀ ਅਸੀਂ ਇੱਥੇ ਵੰਡ ਰਹੇ ਹਾਂ। ਇਹ ਭਾਈ ਘਨਈਆ ਸੇਵਾ ਸੁਸਾਇਟੀ ਵੱਲੋਂ ਤੁਹਾਡਾ ਇਹ ਜਿਹੜਾ ਤੀਜਾ ਕੈਂਪ ਹੈ ਔਰ ਖਾਸ ਤੌਰ ਤੇ ਇਹਦੇ ਵਿੱਚ ਬਹੁਤ ਸਾਰੇ ਜਿਹੜੇ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਖਾਸ ਤੌਰ ਤੇ ਜਦੋਂ ਚੈੱਕਅਪ ਹੁੰਦਾ ਤਾਂ ਜਿਹੜੇ ਮੇਨ ਬਿਮਾਰੀਆਂ ਦਾ ਪਤਾ ਲੱਗਦਾ ਵੀ ਇਸ ਪਿੰਡ ਦੇ ਵਿੱਚ ਸਭ ਤੋਂ ਵੱਧ ਬਿਮਾਰੀ ਨਾਲ ਕਿਹੜੇ ਲੋਕ ਜਿਹੜੇ ਜ਼ਿਆਦਾ ਪੀੜਤ ਹੈ। ਔਰ ਅਸੀਂ ਫਿਰ ਉਹ ਸਿਵਲ ਹਸਪੀਟਲ ਨਾਲ ਵੀ ਗੱਲ ਕਰਕੇ ਔਰ ਉਹਨਾਂ ਪਿੰਡਾਂ ਦੇ ਵਿੱਚ ਵਿਸ਼ੇਸ਼ ਕੈਂਪ ਲਵਾਉਣ ਲਈ ਵੀ ਅਸੀਂ ਕੋਸ਼ਿਸ਼ ਕਰਾਂਗੇ। ਔਰ ਹੁਣ ਕਿਹੜਾ ਕੰਮ ਆ ਸਿਰਫ ਉਹ ਭਾਈ ਘਨਈਆ ਸੇਵਾ ਸੁਸਾਇਟੀ ਵੱਲੋਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਤੇ ਨਾਲ ਫ੍ਰੀ ਦਵਾਈਆਂ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਜੀ।